ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ ਚੌਵੀ ਬਾਈ ਸੱਤ ਪੰਜਾਬ। ਚੰਡੀਗੜ੍ਹ ਦਾ ਬਿਊਟੀਫੁਲ ਸਿਟੀ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਤੇ ਇੱਥੇ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਰੌਣਕਾਂ ਨੇ ਉਹ ਲੱਗੀਆਂ ਹੋਈਆਂ ਨੇ। ਤੁਹਾਨੂੰ ਦਿਖਾਵਾਂ ਕਿ ਕਿ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਦੀਵੇ ਨੇ, ਰੰਗ ਬਰੰਗੇ ਦੀਵੇ, ਉਹ ਵੀ ਲੱਗੇ ਹੋਏ ਨੇ ਤੇ ਦੀਵਾਲੀ ਦਾ ਬਾਕੀ ਤਿਉਹਾਰ ਵੀ ਹੈ ਜਿਹੜਾ, ਉਹਦੇ ਅ, ਮੱਦੇਨਜ਼ਰ ਵੀ ਜਿਹੜੀਆਂ ਚੀਜ਼ਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਇੱਥੇ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਦੀਵੇ ਨੇ ਅਲੱਗ-ਅਲੱਗ ਸਾਈਜ਼ ਦੇ ਵਿੱਚ ਉਹ ਅ, ਦੁਕਾਨਾਂ ਤੇ ਲੱਗੇ ਹੋਏ ਨੇ ਤੇ ਉਹਨਾਂ ਨੂੰ ਰੰਗ ਵੀ ਹੈ ਜਿਹੜਾ ਉਹ ਕੀਤਾ ਹੋਇਆ ਹੈ। ਛੋਟੇ ਵੱਡੇ ਹਰ ਤਰ੍ਹਾਂ ਦੇ ਦੀਵੇ ਨੇ ਜਿਹੜੇ ਇੱਥੇ ਦੇਖਣ ਨੂੰ ਮਿਲ ਰਹੇ ਨੇ ਤੇ ਹਟੜੀ ਵੀ ਜਿਹੜੀ ਇੱਥੇ ਪਈ ਹੈ, ਕਿਉਂਕਿ ਦੀਵਾਲੀ ਵਾਲੇ ਦਿਨ ਰਾਤ ਨੂੰ ਜਿਹੜੀ ਪੂਜਾ ਹੈ ਉਹ ਵੀ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਸੋਹਣੇ ਸੋਹਣੇ ਦੀਵੇ ਉਹ ਦੁਕਾਨਾਂ ਤੇ ਲੱਗੇ ਹੋਏ ਨੇ ਤੇ ਬਾਜ਼ਾਰਾਂ ਦੇ ਵਿੱਚ ਬੜੀਆਂ ਰੌਣਕਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਆਪਾਂ ਗੱਲ ਵੀ ਕਰਦੇ ਹਾਂ ਲੋਕਾਂ ਦੇ ਨਾਲ ਕਿ ਬਾਜ਼ਾਰਾਂ ਦੇ ਵਿੱਚ ਕਿਸ ਤਰੀਕੇ ਦੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜੀ ਦੀਵਿਆਂ ਦੀ ਸੇਲ ਹੈ ਉਹ ਕੀਤੀ ਜਾ ਰਹੀ ਹੈ। ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤੇ ਦੇਖ ਸਕਦੇ ਹੋ ਦੀਵੇ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇੱਥੇ ਰੰਗ ਬਰੰਗੇ ਦੀਵੇ ਤੁਸੀਂ ਦੇਖ ਸਕਦੇ ਹੋ ਪਏ ਨੇ ਤੇ ਆਪਾਂ ਗੱਲ ਵੀ ਕਰਦੇ ਹਾਂ ਕਿ ਦੀਵਾਲੀ ਦੇ ਵੇਲੇ ਕਿਸ ਤਰੀਕੇ ਦੀ ਜਿਹੜੀ ਸੇਲ ਹੈ ਉਹ ਦੀਵਿਆਂ ਦੀ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ।
ਅ, ਤੁਸੀਂ ਨੇ ਦੀਵੇ ਲਗਾਏ ਹੋਏ ਨੇ, ਕਿਸ ਤਰ੍ਹਾਂ ਦੀ ਸੇਲ ਹੈ ਜਿਹੜੀ ਉਹ ਹੋ ਰਹੀ ਹੈ?
ਠੀਕ ਹੋ ਰਹੀ ਹੈ ਮੈਡਮ।
ਠੀਕ ਹੋ ਰਹੀ ਹੈ?
ਹਾਂਜੀ ਹਾਂਜੀ।
ਆ ਰਹੇ ਨੇ ਗ੍ਰਾਹਕ?
ਹਾਂਜੀ, ਆ ਰਹੇ ਨੇ।
ਪਿਛਲੀ ਵਾਰ ਨਾਲੋਂ ਘੱਟ ਹੈ ਜਾਂ ਕਿਵੇਂ?
ਨਹੀਂ, ਪਿਛਲੀ ਵਾਰ ਨਾਲੋਂ ਘੱਟ ਨੇ।
ਤੇ ਪੁਲਿਸ ਵੱਲੋਂ ਕੁਝ ਤੰਗ ਤੇ ਨਹੀਂ ਕੀਤਾ ਜਾ ਰਿਹਾ ਕਿ ਸੜਕਾਂ ਤੇ ਦੀਵੇ ਲਗਾਏ ਹੋਏ ਨੇ?
ਮੈਡਮ, ਕਰਿਆ ਜਾ ਰਿਹਾ। ਹਾਂਜੀ, ਕਰਿਆ ਜਾ ਰਿਹਾ।
ਤੁਸੀਂ ਨੇ ਪਹਿਲਾਂ ਕੁਝ ਦੱਸਿਆ ਨਹੀਂ ਸੀ ਉਹਨਾਂ ਨੂੰ, ਮਤਲਬ ਜਾਂ ਫਿਰ ਹੁੰਦਾ ਹੈ ਕਿ ਆਪਾਂ ਇੱਕ ਚਿੱਠੀ ਵਗੈਰਾ ਕੁਝ ਲੈ ਲੈਂਦੇ ਹੁੰਦੇ, ਲੈਟਰ ਵਗੈਰਾ?
ਹੈਂ? ਨਹੀਂ, ਐਂ ਤਾਂ ਨਹੀਂ। ਕੁੜੀ ਕਹਿੰਦੀ ਚੁਕਾ ਦੇਣੇ।
ਨਹੀਂ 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 ਐਵੇਂ।
ਬਸ ਮੈਡਮ ਜੀ, ਤੁਹਾਨੂੰ ਪਤਾ ਕਿਹਾ ਹੋਇਆ ਉਹਨਾਂ ਨੂੰ, ਕਦੇ ਚੱਕ ਦਿੰਦੇ, ਕਦੇ ਬਿਠਾ ਦਿੰਦੇ ਨੇ। ਹਾਂਜੀ ਹਾਂ।
ਅਸੀਂ ਚੰਡੀਗੜ੍ਹ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਇੱਥੇ ਦੀਵਾਲੀ ਦੀਆਂ ਜਿਹੜੀਆਂ ਰੌਣਕਾਂ ਨੇ ਉਹ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਬਾਜ਼ਾਰ ਹੈ ਉਹ ਸਜਿਆ ਹੋਇਆ ਹੈ। ਲੋਕ ਆਪਣੇ ਘਰਾਂ ਨੂੰ ਸਜਾਉਂਦੇ ਨੇ ਰੰਗ ਬਰੰਗੇ ਫੁੱਲਾਂ ਦੇ ਨਾਲ ਤੇ ਰੰਗੋਲੀ ਵੀ ਕਈ ਘਰਾਂ ਦੇ ਵਿੱਚ ਬਣਾਈ ਜਾਂਦੀ ਹੈ ਤੇ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਗ੍ਰਾਹਕ ਨੇ ਆ ਰਹੇ ਨੇ ਤੇ ਕਿਸ ਤਰੀਕੇ ਦੀ ਜਿਹੜੀ ਸੇਲ ਹੈ ਉਹ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੁਸੀਂ ਮੈਮ ਦੁਕਾਨ ਲਗਾਈ ਹੋਈ ਹੈ ਰੰਗ ਬਰੰਗੇ ਫੁੱਲਾਂ ਦੇ ਨਾਲ ਤੇ ਰੰਗੋਲੀ ਦੇ ਕਲਰ ਵੀ ਰੱਖੇ ਹੋਏ ਨੇ, ਕਿਸ ਹਿਸਾਬ ਨਾਲ ਸੇਲ ਹੋ ਰਹੀ ਹੈ?
ਠੀਕ ਹੈ ਮੈਮ।
ਵਧੀਆ ਸੇਲ ਹੋ ਰਹੀ ਹੈ?
ਜੀ ਮੈਮ, ਠੀਕ ਹੈ।
ਪਹਿਲਾਂ ਨਾਲੋਂ ਵਧੀਆ ਹੈ ਜਾਂ ਘੱਟ ਹੈ?
ਪਹਿਲਾਂ ਨਾਲੋਂ ਬਹੁਤ ਘੱਟ ਹੈ।
ਕੀ ਰੀਜ਼ਨ ਲੱਗਦਾ ਤੁਹਾਨੂੰ?
ਮਹਿੰਗਾਈ ਦਾ ਸਭ ਤੋਂ ਜ਼ਿਆਦਾ।
ਮਹਿੰਗਾਈ ਦਾ ਲੱਗਦਾ ਆ। ਤੇ ਕੁਛ ਐਵੇਂ ਇਸ ਵਾਰ ਦੀਵਾਲੀ ਦਾ ਵੀ ਰੋਲਾ ਪੈ ਰਿਹਾ ਕਿ ਦੋ ਦਿਨ ਦੀ ਦੀਵਾਲੀ।
ਦੋ ਦੀਵਾਲੀਆਂ ਨੇ, ਕੋਈ ਇੱਕੀ ਦੀ ਕਹਿ ਰਿਹਾ, ਕੋਈ ਵੀਹ ਦੀ ਕਹਿ ਰਿਹਾ। ਕੁਝ ਸਮਝ ਨਹੀਂ ਲੱਗ ਰਿਹਾ ਕਿ ਕਦੋਂ ਦੀ ਦੀਵਾਲੀ ਹੈ ਅਸਲੀਅਤ।
ਤੇ ਗ੍ਰਾਹਕ ਵੀ ਕਨਫਿਊਜ਼ ਨਜ਼ਰ ਆ ਰਹੇ।
ਬਹੁਤ ਜ਼ਿਆਦਾ ਕਨਫਿਊਜ਼ਨ ਹੈ।
ਹੂੰ ਕਹਿ ਰਹੇ ਨੇ ਕੁਛ ਕਿ ਕਿਸ ਦਿਨ ਦੀ ਮਨਾਣੀ ਚਾਹੀਦੀ ਹੈ ਜਾਂ
ਸਾਨੂੰ ਤਾਂ ਇੱਥੇ ਵੀਹ ਤਰੀਕ ਤੱਕ ਅਥਾਰਟੀ ਹੈ ਲਗਾਉਣ ਦੀ, ਟਵੰਟੀ ਫਸਟ ਨੂੰ ਅਥਾਰਟੀ ਨਹੀਂ ਹੈ। ਸਾਨੂੰ ਤੇ ਵੀਹ ਤਰੀਕ ਨੂੰ ਕਹਿ ਦੀਵਾਲੀ ਹੈ, ਬਾਕੀ I don't know ਕਦ ਹੈ ਦੀਵਾਲੀ।
ਕਿੰਨੇ ਦਿਨਾਂ ਤੋਂ ਲਗਾਈ ਹੋਈ ਹੈ ਦੁਕਾਨ ਤੁਸੀਂ?
ਮੈਮ, ਮੈਨੂੰ ਦੋ ਤਿੰਨ ਦਿਨ ਹੋ ਗਏ।
ਵਧੀਆ ਸੇਲ ਹੋ ਰਹੀ ਹੈ, ਆ ਰਹੇ ਨੇ ਗ੍ਰਾਹਕ?
ਆ ਰਹੇ ਨੇ, ਲੇਕਿਨ ਲਾਸਟ ਈਅਰ ਨਾਲੋਂ ਬਹੁਤ ਘੱਟ ਨੇ ਸੇਲ।
ਲਾਸਟ ਈਅਰ ਕਾਫੀ ਅੱਛੀ ਸੀ ਗ੍ਰਾਹਕੀ।
ਮਹਿੰਗਾਈ ਦਾ ਰੀਜ਼ਨ ਦੱਸਿਆ ਜਾ ਰਿਹਾ।
ਮਹਿੰਗਾਈ ਦਾ ਰੀਜ਼ਨ ਹੈ, ਗ੍ਰਾਹਕ ਕਹਿੰਦਾ ਅਸੀਂ ਪਾਕਟ ਦੇਖਣੀ ਹੈ, ਕਿਸੇ ਨੂੰ ਬੋਨਸ ਨਹੀਂ ਮਿਲਿਆ, ਕਿਸੇ ਨੂੰ ਕੁਝ ਨਹੀਂ ਹੈ, ਬਹੁਤ ਚੀਜ਼ਾਂ ਦੇਖਣੀਆਂ ਨੇ।
ਤੇ ਕੀ ਕੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਦੁਕਾਨ ਦੇ ਵਿੱਚ ਲਗਾਈਆਂ ਹੋਈਆਂ ਨੇ?
ਮੈਮ, ਰੰਗੋਲੀ ਕਲਰਸ ਨੇ, ਸਟੈਂਸਿਲ ਹੈ, ਲੱਡੂ ਵਾਲੀ ਲੜੀਆਂ ਨੇ, ਬਾਕੀ ਪਟਾਕੇ ਵਾਲੀ ਗਨ ਨੇ।
ਠੀਕ ਹੈ।
ਹਾਂਜੀ ਮੈਮ।
ਤੇ ਕੋਈ ਇਸ਼ੂ ਤੇ ਨਹੀਂ ਹੈ ਨਾ, ਜਿਵੇਂ ਪਟਾਕੇ ਵਾਲੀ ਗੰਨ ਰੱਖੀ ਹੋਈ ਹੈ?
ਨਹੀਂ ਮੈਮ, ਉਹ ਮਤਲਬ ਉਹ ਮਤਲਬ ਉਹ ਨਹੀਂ, ਉਹਦੇ ਵਿੱਚ ਪੋਲੂਸ਼ਨ ਨਹੀਂ ਹੈ, ਵਿਦਆਊਟ ਪੋਲੂਸ਼ਨ ਹੈ ਉਹ। ਹਾਂਜੀ।
ਚੰਡੀਗੜ੍ਹ ਦਾ ਬਿਊਟੀਫੁਲ ਸਿਟੀ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਤੇ ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਕਿੰਨੀਆਂ ਰੌਣਕਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਦੀਵੇ ਨੇ ਜਿਹੜੇ ਇਹ ਵੀ ਇੱਥੇ ਅ, ਦੇਖਣ ਨੂੰ ਮਿਲ ਰਹੇ ਨੇ। ਰੰਗ ਬਰੰਗੇ ਦੀਵੇ ਨੇ ਤੇ ਡਿਜ਼ਾਈਨ ਦੇਖੋ ਤੁਸੀਂ ਦੀਵਿਆਂ ਦਾ ਕਿੰਨਾ ਸੋਹਣਾ ਆ। ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੀ ਜਿਹੜੀ ਸੇਲ ਹੈ ਉਹ ਹੋ ਰਹੀ ਹੈ ਤੇ ਗ੍ਰਾਹਕਾਂ ਦਾ ਇਸ ਵਾਰ ਭੀੜ ਭੜੱਕਾ ਕਿੰਨਾ ਕੁ ਜ਼ਿਆਦਾ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਰ, ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤੇ ਤੁਸੀਂ ਨੇ ਦੀਵੇ ਲਗਾਏ ਹੋਏ ਨੇ, ਕਿੰਨੀ ਕੁ ਸੇਲ ਹੈ ਜਿਹੜੀ ਉਹ ਹੋ ਰਹੀ ਹੈ ਇਸ ਵਾਰ?
हाँ जी मैम। ठीक है जी, ऊपर वाले का शुक्र है, ठीक ठाक है, बहुत अच्छा है, पिछले साल से बढ़िया है जी इस बार।
ਪਿਛਲੀ ਵਾਰ ਨਾਲੋਂ ਵਧੀਆ ਆ?
हाँ जी हाँ जी मैम।
ਕਿੰਨੇ ਦਿਨ ਹੋ ਗਏ ਸਰ ਤੁਹਾਨੂੰ ਸੇਲ ਲਗਾਉਂਦਿਆਂ ਨੂੰ?
मैम ये ਅਸੀਂ ਨਾ करवा चौथ से लगाते जी।
ਕਰਵਾ ਚੌਥ ਤੋਂ।
हाँ जी मैम।
ਤੇ ਗ੍ਰਾਹਕ ਕਿਸ ਟਾਈਮ ਜ਼ਿਆਦਾ ਆਉਂਦੇ ਆ, ਸ਼ਾਮ ਨੂੰ ਆਉਂਦੇ ਆ ਜਾਂ ਸਵੇਰੇ ਆਉਂਦੇ ਆ?
दोपहर के बाद ही आते हैं, दो बजे के बाद ही।
ਦੁਪਹਿਰ ਕੇ ਬਾਅਦ ਕੰਮ ਸੇ ਫ੍ਰੀ ਹੋਕਰ।
हाँ जी मैम। हाँ जी हाँ जी मैम, और रात को ग्यारह बजे तक चलता ही रहता है ग्राहक।
ਹੂੰ ਤੇ ਕਿੰਨੇ ਡਿਜ਼ਾਈਨ ਦੇ ਜਿਹੜੇ ਦੀਵੇ ਨੇ ਤੁਸੀਂ ਬਣਾਏ ਹੋਏ ਨੇ, ਜਿਵੇਂ ਅਲੱਗ-ਅਲੱਗ ਦੇਖਣ ਨੂੰ ਮਿਲ ਰਹੇ ਨੇ?
पच्चीस से तीस प्रकार के जी अपने पास दीवे हैं, सारी हट्टा वगैरह, ये एक ये है डिजाइन सारा।
ਹਾਂ, ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਹਟੜੀ ਹੈ ਜਿਹੜੀ ਉਹ ਬਣਾਈ ਹੋਈ ਹੈ, ਕਿਉਂਕਿ ਰਾਤ ਨੂੰ ਜਿਹੜੀ ਪੂਜਾ ਹੈ ਉਹ ਵੀ ਕੀਤੀ ਜਾਂਦੀ ਹੈ। ਤੇ ਕੀ ਪ੍ਰਾਈਸ ਰੱਖਿਆ ਸਰ ਇਹਦਾ?
इसका मैम तीन सौ रुपये है।
तीन सौ रुपये।
हाँ जी मैम।
और जो दीवे आपने रखे हुए हैं, ये इनका क्या प्राइस है?
ये मैम एक बीस रुपये का है, ये बड़ी मुश्किल से बनता है मैम, लेकिन प्राइस इसका बहुत कम ही है, बीस रुपये।
ਹੂੰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਦੀਵਾ ਹੈ ਜਿਹੜਾ, ਔਰ ਇਹਦਾ ਪ੍ਰਾਈਸ ਵੀ ਬਹੁਤ ਘੱਟ ਜਿਹੜਾ ਵੀਹ ਰੁਪਏ ਰੱਖਿਆ ਗਿਆ ਹੈ, ਪਰ ਇਸ ਨੂੰ ਬਣਾਉਣ ਦੇ ਵਿੱਚ ਜਿਹੜੀ ਮਿਹਨਤ ਹੈ ਉਹ ਵੀ ਕਾਫੀ ਜ਼ਿਆਦਾ ਲੱਗੀ ਹੈ। ਅ,
फुल डिजाइनर है ये भी हाथ से बनाया मैम।
ਤੇ ਤੁਸੀਂ ਦੇਖ ਸਕਦੇ ਹੋ ਹੱਥੀਂ ਮਿਹਨਤ ਜਿਹੜੀ ਇਹਨਾਂ ਨੇ ਕੀਤੀ ਹੋਈ ਹੈ ਤੇ ਪ੍ਰਾਈਸ ਜਿਹੜੇ ਬਹੁਤ ਜਾਇਜ਼ ਨੇ ਉਹ ਰੱਖੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਦੀਵਾ ਤੇ ਵੱਡਾ ਦੀਵਾ ਹੈ ਜਿਹੜਾ, ਇਹਦਾ ਕੀ ਪ੍ਰਾਈਸ ਹੈ ਸਰ?
इसका भी ट्वेंटी है मैम, बीस रुपये।
ਤੇ ਤੁਸੀਂ ਦੇਖ ਸਕਦੇ ਹੋ ਵੀਹ ਰੁਪਏ ਦੇ ਵਿੱਚ ਕਿੰਨੇ ਸੋਹਣੇ ਦੀਵੇ ਨੇ ਜਿਹੜੇ ਰੰਗ ਬਰੰਗੇ ਉਹ ਇਹਨਾਂ ਦੇ ਵੱਲੋਂ ਲਗਾਏ ਗਏ ਨੇ ਤੇ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਹਟੜੀਆਂ ਨੇ ਜਿਹੜੀਆਂ ਉਹ ਵੀ ਇੱਥੇ ਪਈਆਂ ਨੇ।
ये दो, ये टोटल मिट्टी है मैम, डिजाइनर पूरा लक्ष्मी गणेश की इसके अंदर मूर्ति है, दीवा है, पूरी हटनी बीस रुपये।
ਹੂੰ ਤੇ ਹਰ ਪ੍ਰਕਾਰ ਦੀਆਂ ਜਿਹੜੀਆਂ ਇੱਥੇ ਹਟੜੀਆਂ ਨੇ ਉਹ ਵੀ ਦੇਖਣ ਨੂੰ ਮਿਲ ਰਹੀਆਂ ਨੇ, ਛੋਟੀਆਂ ਤੇ ਵੱਡੀਆਂ।
हाँ जी मैम, एक ये है बड्डी हट्टी भी है।
ਤੇ ਹਾਂਜੀ, ਤੇ ਹਟੜੀ ਦੀ ਕਿੰਨੀ ਕੁ ਸੇਲ ਹੋ ਰਹੀ ਹੈ?
बहुत अच्छी है मैम। हाँ जी, हाँ जी, हाँ जी मैम।
अच्छी हो रही है, मतलब पिछली बार से अच्छा हो रहा है ना?
हाँ जी, पिछली बार से बहुत अच्छा है। हाँ जी मैम।
कुछ लोग बोल रहे हैं कि महंगाई का सीज़न है, हम इतना खरीद नहीं सकते, उसके बाद आपको लगता है कि फिर भी ठीक है?
मिट्टी का आइटम मतलब सारा ही सस्ता ही है मैम, तो ख़रीद लेते हैं लोग।
हम्म
सौ रुपये, सत्तर रुपये, बीस रुपये में, कोई ज़्यादा महंगाई नहीं है।
जैसे मार्केट्स में लड़ियाँ वगैरह ज़्यादा ही हुई हैं, लाइट्स वगैरह, आपको लगता है कि उसके हिसाब से कुछ कम हुआ है थोड़ा बहुत?
नहीं, ਸਾਨੂੰ फ़र्क नहीं पड़ता इस चीज़ से। हाँ जी, हाँ जी।